ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News Update Amritsar ਚੈਨਲ ਤੇ ਮੈਂ ਤੁਹਾਡਾ ਆਪਣਾ ਸੋਨੂ ਗਿੱਲ। ਜਵਾਈ ਨੇ ਸਾਲੇ ਅਤੇ ਸਹੁਰੇ ਨੂੰ ਘਰ ਬੁਲਾ ਕੇ ਕੀਤੀ ਕੁੱਟਮਾਰ, ਤੋੜੀਆਂ ਲੱਤਾਂ ਅਤੇ ਬਾਹਾਂ। ਜਵਾਈ ਦੇ ਘਰ ਆਏ ਇੱਕ ਜ਼ਿਮੀਂਦਾਰ ਵੱਲੋਂ ਬੋਲੇ ਗਏ ਜਾਤੀ ਸੂਚਕ ਸ਼ਬਦ ਅਤੇ ਮੁੰਡੇ ਨੂੰ ਭਜਾ ਕੇ ਉਹਦੇ ਪਿੱਛੇ ਫਾਇਰ ਵੀ ਕੱਢੇ ਗਏ। ਪਰਿਵਾਰ ਕਰ ਰਿਹਾ ਇਨਸਾਫ ਦੀ ਮੰਗ। ਇਨਸਾਫ ਦਿਵਾਉਣ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਬਾਬਾ ਹਰਦੇਵਨਾਥ ਜੀ ਸ਼ੇਰਗਿੱਲ। ਬਾਬਾ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਰਿਵਾਰ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਏਗਾ ਅਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀ ਕਰਵਾਈ ਜਾਵੇਗੀ। ਪਰਿਵਾਰ ਨੇ ਬਹੁਤ ਹੀ ਜ਼ਿਆਦਾ ਗੰਭੀਰ ਆਰੋਪ ਲਗਾਏ ਨੇ। ਆਓ ਦੇਖਦੇ ਹਾਂ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।
ਭੈਣ ਜੀ, ਆਪਣਾ ਨਾਮ ਦੱਸ ਕੇ ਤੇ ਪਿੰਡ ਦੱਸ ਕੇ ਕੀ ਤੁਹਾਡੇ ਨਾਲ ਵਾਕਾ ਹੋਇਆ ਜੀ?
ਵੀਰ ਜੀ, ਮੇਰਾ ਨਾਮ ਚਰਨਜੀਤ, ਪਿੰਡ ਭਾਈ ਲੱਧੂ। ਵੀਰ ਜੀ, ਬਹੁਤ ਜ਼ਿਆਦਾ ਮੇਰੇ ਨਾਲ ਮੇਰਾ ਘਰ ਵਾਲਾ ਅੱਤਿਆਚਾਰ ਕਰਦਾ ਆ। ਦਲੇਰ ਸਿੰਘ ਉਹਦਾ ਨਾਂ ਆ। ਸਾਬਾ ਜੱਟ ਉਹਦੇ ਨਾਲ ਰਲ ਕੇ ਤੇ ਬਹੁਤ ਅੱਤਿਆਚਾਰ ਕਰਦੇ। ਵੀਰ ਜੀ, ਛੋਟਾ ਜਿਹਾ ਮੇਰਾ ਬੱਚਾ ਆ, ਮੈਨੂੰ ਘਰੋਂ ਕੱਢ ਦਿੱਤਾ ਵਾ ਤੇ ਬਹੁਤ ਅੱਤਿਆਚਾਰ ਕਰਦੇ ਆ। ਉਹ ਸਾਬਾ ਜੱਟ ਕਹਿੰਦਾ ਹੈ ਕਿ ਜੇ ਚੂੜੀਏ ਸਾਡਾ ਗੋਹਾ ਸੁੱਟੇਂਗੀ ਤੇ ਤੈਨੂੰ ਰੱਖਾਂਗੇ, ਨਹੀਂ ਤੇ ਨਹੀਂ ਰੱਖਾਂਗੇ।
ਕੀ ਤੁਹਾਡਾ ਜਿਹੜਾ ਘਰ ਵਾਲਾ ਵਾ, ਉਹ ਨਹੀਂ ਕੁਝ ਕਹਿੰਦਾ ਉਹਨਾਂ ਜ਼ਿਮੀਂਦਾਰਾਂ ਨੂੰ?
ਉਹਨਾਂ ਨੂੰ ਉਹ ਨਹੀਂ ਕੁਛ ਵੀ ਬੋਲਦਾ, ਬਸ ਉਹ ਜੱਟ ਹੀ ਸਾਰਾ ਕੁਛ ਕਰੀ ਜਾਂਦੇ। ਜੋ ਵੀ ਕਰਦੇ ਉਹ ਜੱਟ ਰਲ ਕੇ ਕਹੀ ਜਾਂਦੇ ਵੀ ਆਹ ਅਸੀਂ ਨਹੀਂ ਰੱਖਣਾ ਤੈਨੂੰ ਇੱਥੇ, ਰੱਖਣ ਰਹਿਣ ਦੇਣਾ ਨਹੀਂ ਆ ਚੂੜੀਏ, ਜੇ ਗੋਹਾ ਸੁੱਟ ਲੇਂਗੀ ਰੱਖਾਂਗੇ, ਨਹੀਂ ਤੇ ਨਹੀਂ ਰੱਖਾਂਗੇ।
ਕੀ ਉਹ ਜ਼ਿਮੀਂਦਾਰਾਂ ਦਾ ਕੰਮ ਕਰਦਾ ਸੀ ਉਹ?
ਹਾਂਜੀ, ਉਹਨਾਂ ਨਸ਼ਾ ਨੁਸ਼ਾ ਰਲ ਕੇ ਵੇਚਦਾ, ਸ਼ਰਾਬ ਵਗੈਰਾ ਕੱਢਦਾ ਵੇਚਦਾ, ਪੈਲੀ ਬੰਨਾ ਲੈਂਦਾ ਉਹਨਾਂ ਨਾਲ ਠੇਕੇ ਤੇ।
ਅੱਛਾ ਜੀ, ਤੇ ਆਪਾਂ ਮ- ਲੜਾਈ ਝਗੜਾ ਹੋਇਆ ਜੋ ਉਸ ਦੇ ਵਿੱਚ ਕੀ ਮਸਲਾ ਜੀ?
ਇਹੀ ਵੀ ਇਹਨਾਂ ਨੇ ਘਰੇ ਪੱਜ ਨਾਲ ਹੀ ਸੱਦ ਲਿਆ ਵੀ ਚਲੋ ਕੋਈ ਨਹੀਂ ਆ ਜਾਓ, ਫੈਸਲਾ ਕਰ ਲੈਨੇ ਆ। ਕਹਿ ਦਿੱਤਾ ਵੀ ਮ, ਇਹ ਪਾਪਾ ਨੂੰ ਸੱਦ ਲਿਆ ਮੇਰੇ ਨੂੰ, ਮੇਰੇ ਭਰਾ ਨੂੰ ਸੱਦ ਲਿਆ ਤੇ ਚਲੋ ਕੋਈ ਨਹੀਂ ਆਪਾਂ ਫੈਸਲਾ ਕਰ ਲੈਨੇ ਆ। ਤੇ ਇਹਨਾਂ ਨੇ ਪੱਜ ਨਾਲ ਸੱਦ ਕੇ ਮੇਰੇ ਭਰਾ ਦੀਆਂ ਲੱਤਾਂ ਤੋੜ ਦਿੱਤੀਆਂ ਤੇ ਮੇਰੇ ਬਾਂਹ ਵੀ ਤੋੜਤੀ ਮੇਰੇ ਵੀਰ ਦੀ, ਤੇ ਮੇਰੇ ਪਿਓ ਨੂੰ ਬਹੁਤ ਕੁੱਟਿਆ ਮਾਰਿਆ। ਬੁੱਢੇ ਬਾਰੇ ਮੇਰੇ ਪਿਓ ਨੂੰ ਬਹੁਤ ਕੁੱਟਿਆ ਮਾਰਿਆ।
ਆਪਾਂ ਸਰਕਾਰ ਕੋਲੋਂ ਕੀ ਮੰਗ ਕਰਦੇ ਹਾਂ ਜੀ?
ਮੈਨੂੰ ਇਨਸਾਫ ਚਾਹੀਦਾ ਵਾ ਕਿ ਇਹ ਹੁਣ ਇਨਸਾਫ ਮੈਂ ਮੰਗਦੀ।
ਵਿੱਚੋਂ ਫੇਰ ਹੋ ਜਾਂਦਾ ਭਾਈ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸਰਾਏ ਮਹਿਮਦ ਖਾਂ।
ਕੀ ਵਾਕਿਆ ਹੋਇਆ ਜੀ ਤੁਹਾਡੇ ਨਾਲ?
ਵਾਕਿਆ ਇਹ ਹੋਇਆ ਜੀ, ਮੇਰੀ ਭੈਣ ਦੇ ਪਿੰਡ ਲੱਧੂ ਸਹੁਰਾ ਪਰਿਵਾਰ ਹੈ ਜੀ।
ਸਹੁਰਾ ਪਰਿਵਾਰ ਦਾ ਨਾਮ ਕੀ ਹੈ ਜੀ?
ਪ੍ਰਾਹੁਣੇ ਦਾ ਨਾਮ ਦਲੇਰ ਸਿੰਘ ਹੈ ਜੀ।
ਉਹਨਾਂ ਦੇ ਪਿਤਾ ਦਾ ਨਾਮ ਜੀ?
ਸਿੰਘ ਦੇ ਪਿਓ ਦਾ ਸਿੰਘ ਹੈ ਜੀ।
ਤੇ ਕਾਹਤੋਂ ਝਗੜਾ ਹੋਇਆ ਜੀ ਤੁਹਾਡਾ ਜੀ?
ਝਗੜਾ ਜੀ, ਉਹਨਾਂ ਨੇ ਮੇਰੀ ਭੈਣ ਨੂੰ ਕੁੱਟਮਾਰ ਕੀਤੀ ਤੇ ਫੈਸਲੇ ਦੇ ਸਾਨੂੰ ਉਹਨੇ ਪ੍ਰਾਹੁਣੇ ਨੇ ਸੱਦ ਲਿਆ ਵੀ ਆਜੋ, ਕੋਈ ਗੱਲ ਨਹੀਂ, ਬੈਠ ਕੇ ਗੱਲ ਕਰ ਲੈਂਦੇ। ਗਾੜੀ ਉਹਨੇ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਬਹੁਤ ਇਕੱਠੇ ਕੀਤੇ ਸੀਗੇ।
ਜੱਟ ਜ਼ਿਮੀਂਦਾਰ ਕੌਣ ਸੀ ਜੀ?
ਇੱਕ ਹੈਪੀ ਸਰਪੰਚ ਕਹਿੰਦੇ ਵੀ ਪਿੰਡ ਦਾ ਮੌਜੂਦਾ ਹੈ।
ਅੱਛਾ ਜੀ।
ਤੇ ਅਸੀਂ ਗਏ, ਅਸੀਂ ਉੱਥੇ ਬੈਠੇ ਗੱਲਬਾਤ ਕੀਤੀ ਤੇ ਕੁੱਤੀਏ ਚੁੱਭੀਏ ਕਿਹਾ
ਅੱਛਾ ਜੀ।
ਤੇ ਜਦੋਂ ਕੁੱਤੀਏ ਚੂੜੀਏ ਉਹਨੇ ਚਬਲੇ ਚੁਬਲੇ ਕਿਹਾ ਤਾਂ ਇਹ ਜ਼ਿਮੀਂਦਾਰ ਜਿਹੜੇ ਉਹਨੇ ਇਕੱਠੇ ਕੀਤੇ ਸੀ।
ਇਹ ਕਿਹਨੇ ਕਿਹਾ ਜੀ? ਜ਼ਿਮੀਂਦਾਰ ਦਾ ਨਾਮ ਦਾ ਪਤਾ ਜੀ?
ਹੈਪੀ ਸਿੰਘ।
ਅੱਛਾ ਜੀ।
ਉਹਨਾਂ ਨੇ ਅਸੀਂ ਉਹਨੂੰ ਡੱਕਿਆ ਕਿ ਇਸ ਤਰ੍ਹਾਂ ਸਾਡੀ ਭੈਣ ਆ, ਇਸ ਤਰ੍ਹਾਂ ਨਾ ਬੋਲ, ਤੇ ਉਹਨੇ ਸਾਨੂੰ ਸਾਡੇ ਗਲ ਪੈ ਗਿਆ ਤੇ ਜੋ ਵੀ ਮੁੰਡੇ ਉਹਨੇ ਇਕੱਠੇ ਕੀਤੇ, ਪੰਜੀ ਤੀਹ ਮੁੰਡੇ ਇਕੱਠੇ ਕਰਕੇ, ਤੇ ਮੇਰੇ ਬਾਪ ਦੇ ਵੀ, ਮੇਰੇ ਵੀ, ਤੇ ਸਾਡੇ ਦੋਵਾਂ ਦੇ ਉਹਨਾਂ ਨੇ ਜੋ ਹਥਿਆਰ ਹਥਿਊਰ ਮਾਰੇ ਤੇ ਅਸੀਂ ਮੈਂ ਤਾਂ ਕੋਠਾ ਟੱਪ ਕੇ ਭੱਜ ਗਿਆ ਤੇ ਮਗਰੋਂ ਉਹਨੇ ਫਾਇਰਿੰਗ ਕੀਤੀ। ਉਹਨਾਂ ਕੋਲ ਹੈਪੀ ਸਿੰਘ ਨੇ।
ਫਾਇਰਿੰਗ ਕਿਹਨੇ ਕੀਤੀ ਸੀ ਜੀ?
ਉਹਨਾਂ ਕੋਲ ਹਥਿਆਰ ਬਹੁਤ ਜ਼ਿਆਦਾ ਸੀ। ਫਾਇਰਿੰਗ ਕੀਤੀ ਪਰ ਮੇਰੇ ਫਾਇਰ ਰੱਬ ਦੀ ਵਜ੍ਹਾ ਨਾਲ ਕੋਈ ਨਹੀਂ ਵੱਜਾ ਤੇ ਮੈਂ ਬਚ ਗਿਆ। ਪਰ ਜਦੋਂ ਉਹਨਾਂ ਨੇ ਜਿਹੜੇ ਮੁੰਡੇ ਸੀ, ਉਹਨਾਂ ਨੇ ਮੈਨੂੰ ਬਾਅਦ 'ਚ ਜੋ ਵੀ ਉਹਨਾਂ ਕੋਲ ਹੈਗੇ ਹੈਪੀ ਵਗੈਰਾ ਲੱਗਰ ਜੋ ਵੀ ਹਥਿਆਰ ਸੀ, ਮੇਰੇ ਮਾਰ ਮਾਰ ਕੇ ਲੱਤਾਂ ਦੇ ਤੇ ਨੁਕਸਾਨ ਕਰਤਾ। ਲੱਤਾਂ ਤੋੜਨ ਦੀ ਕੋਸ਼ਿਸ਼ ਕੀਤੀ, ਲੱਤਾਂ ਤੋੜ ਇੱਕ ਲੱਤ ਦੇ ਉੱਤੇ ਨੁਕਸਾਨ ਬਹੁਤ, ਹੱਡੀ ਤੋੜ ਦਿੱਤੀ, ਬਾਂਹ ਟੁੱਟ ਗਈ ਤੇ ਸਾਨੂੰ ਇਨਸਾਫ ਚਾਹੀਦਾ।
ਤੁਸੀਂ ਹੁਣ ਕੀ ਮੰਗ ਕਰਦੇ ਜੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹ ਜਿਹੜੇ ਜ਼ਿਮੀਂਦਾਰ ਆ, ਉਹ ਸਾਨੂੰ ਕੁੱਤੀਏ ਚੁੱਭ ਸਾਡੀ ਜਾਤੀ ਦੇ ਖਿਲਾਫ ਬਹੁਤ ਜ਼ਿਆਦਾ ਗਲਤ ਲਫ਼ਜ਼ ਬੋਲਦੇ ਰਹੇ ਸਾਡੀ ਭੈਣ ਨੂੰ, ਤੇ ਅਸੀਂ ਇਹ ਕਰਕੇ ਆਪਣਾ ਇਨਸਾਫ ਮੰਗਦੇ ਹਾਂ ਤੇ ਸਾਨੂੰ ਦਿੱਤਾ ਜਾਵੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਜੋ ਇੱਕ ਅਸੀਂ ਪੀੜਤ ਪਰਿਵਾਰ ਕੋਲ ਪਹੁੰਚੇ ਗੁਰੂ ਨਾਨਕ ਹੋਸਪਿਟਲ, ਜੋ ਇੱਕ ਪਿੰਡ ਲੱਧੂਵਾਲ ਇਹਨਾਂ ਦੀ ਬੇਟੀ ਵਿਆਹੀ ਸੀਗੀ ਅਤੇ ਸਰਾਏ ਮੰਡ ਖਾਨ ਇਹਨਾਂ ਦਾ ਨਗਰ ਸੀਗਾ। ਉਹ ਪਹਿਲਾਂ ਵੀ ਇਹਨਾਂ ਦੀ ਕਿਤੇ ਬੇਟੀ ਨੂੰ ਕੁੱਟਮਾਰ ਕਰਦਾ ਰਿਹਾ ਜੀ ਅਤੇ ਨਾ ਰੋਟੀ ਦੇਣੀ, ਨਾ ਉਹਨੂੰ ਲੀੜਾ ਬਿਸਤਰਾ ਦੇਣਾ, ਬਾਹਰ ਕੱਢ ਦਿੰਦਾ ਰਿਹਾ। ਫਿਰ ਨਾ ਬੇਟੀ ਨੂੰ ਲਿਆਂਦਾ ਘਰ। ਫਿਰ ਇੱਕ ਇਹਨਾਂ ਦਾ ਨਗਰ ਦੇ ਵਿੱਚ ਖੱਤਰੀ ਆ ਅਤੇ ਇੱਕ ਜ਼ਿਮੀਂਦਾਰ ਆ, ਉਹਨਾਂ ਨੂੰ ਕਿਤੇ ਪ੍ਰਾਹੁਣੇ ਨੂੰ ਫੋਨ ਫਾਨ ਕੀਤਾ ਵਾ ਵੀ ਕੀ ਚੱਕਰ ਆ, ਆਂਦਾ ਵੀ ਇੱਥੇ ਆ ਜਾਓ, ਫਿਰ ਬਹਿ ਕੇ ਗੱਲ ਕਰਾਂਗੇ। ਉੱਥੇ ਬੁਲਾਇਆ, ਜਦੋਂ ਗਏ ਦੋਵੇਂ ਪਿਓ ਪੁੱਤ ਅਤੇ ਪਿਓ ਪੁੱਤ ਦੋਵੇਂ ਗਏ ਆ ਅਤੇ ਉੱਥੇ ਕੋਈ ਗੱਲ ਨਹੀਂ। ਉਸਨੇ ਜ਼ਿਮੀਂਦਾਰ ਨੇ ਪੁੱਛਿਆ ਵੀ ਹਾਂ ਪ੍ਰਾਹੁਣਿਆ, ਕੀ ਗੱਲ ਹੋਈ ਆ? ਪ੍ਰਾਹੁਣਾ ਤਾਂ ਕੋਈ ਬੋਲਿਆ ਨਹੀਂ। ਲਾਗੋਂ ਜ਼ਿਮੀਂਦਾਰ ਕਹਿੰਦਾ ਵੀ ਆਪਾਂ ਕੁੱਤੀ ਚੂੜੀ ਨਹੀਂ ਰੱਖਣੀ, ਇਹਨੇ ਗੰਦ ਪਾਇਆ ਵਾ, ਚਵਲ ਕੁੜੀ ਹੈ। ਅਤੇ ਉੱਠ ਕੇ ਉਹਨਾਂ ਦਾ ਭਰਾ ਬ੍ਰਦਰ ਸਾਹਿਬ ਉਹਨਾਂ ਨੇ ਉੱਠ ਕੇ ਕਹੇ ਆ ਵੀ ਤੁਸੀਂ ਭਾਜੀ, ਅੰਕਲ ਜੀ, ਆਹ ਗੱਲ ਨਾ ਕਰੋ, ਸਾਡੀ ਭੈਣ ਆ। ਇੰਨੀ ਗੱਲ ਕਹਿੰਦਾ ਕਹਿੰਦਾ ਵੀ ਤੂੰ ਵੀ ਤਾਂ ਚੂੜਾ ਹੀ ਆ, ਚੂੜੀ ਦਾ ਭਰਾ।
ਉਸੇ ਵੇਲੇ ਇਹਦੇ ਗਲ ਪੈ ਗਿਆ ਤੇ ਪਿਓ ਦੇ ਵੀ ਗਲ ਪੈ ਗਿਆ। ਮੁੰਡੇ ਨੂੰ ਅੰਦਰ ਵਾੜਤਾ ਵਾ, ਪਿਓ ਨੂੰ ਬਾਹਰ ਕੁੱਟ ਮੋੜ ਕਰਦੇ ਸੀਗੇ। ਤੇ ਜਦੋਂ ਉਹ ਮੁੰਡੇ ਨੂੰ ਪਤਾ ਲੱਗਾ ਵੀ ਪਿਓ ਨੂੰ ਮੇਰੇ ਨੂੰ ਕੁੱਟ ਮਾਰਨ, ਇਹ ਉੱਠ ਕੇ ਭੱਜ ਖੜਿਆ ਵਾਗਾ ਤੇ ਮਗਰੋਂ ਇਹਨਾਂ ਦੋ ਫਾਇਰ ਕੀਤੇ, ਮੁੰਡਾ ਡਿੱਗ ਪਿਆ ਵਾ ਤੇ ਇਹਨਾਂ ਨੇ ਰਫਲ ਦੀ ਵੱਟ ਮਾਰ ਮਾਰ ਕੇ ਤੇ ਦੋਨੇ ਲੱਤਾਂ ਤੋੜੀਆਂ, ਬਾਂਹ ਵੀ ਤੋੜੀ ਆ। ਅਸੀਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ ਜੋ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਹੀਂ ਤੇ ਸਾਨੂੰ ਸੜਕਾਂ ਦੇ ਉੱਤਰ ਦੀ ਮਜਬੂਰ ਨਾ ਕੀਤਾ ਜਾਵੇ। ਇੱਕ ਸਰਵਣ ਸਿੰਘ ਧੋਨਿਆ ਜਿਹੜੀ ਜੋ ਇੱਥੇ ਆਮ ਪਾਰਟੀ ਦਾ ਐਮ ਐਲ ਏ ਆ, ਕਰਾਰ ਹੀ ਉਹ ਸਭ ਕੁਝ ਕਰਾ ਰਿਹਾ ਆ। ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਗੰਦੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਆਉਣ ਵਾਲੇ ਸਤਾਈ ਦੇ ਵਿੱਚ ਤੁਹਾਡਾ ਬੁਰਾ ਹਾਲ ਹੋਣਾ ਜੀ। ਮੈਂ ਚੇਤਾਵਨੀ ਦਿੰਦਾ ਉਹਨਾਂ ਨੂੰ, ਪ੍ਰਸ਼ਾਸਨ ਨੂੰ ਵੀ ਤੇ ਆਮ ਪਾਰਟੀ ਨੂੰ ਵੀ, ਇਹੋ ਜਿਹੇ ਜਿਹੜੇ ਗੰਦੀਆਂ ਨੀਤਾਂ ਖੇਡਣ ਆ, ਇਹ ਬਾਜ਼ ਨੂੰ। ਗਰੀਬ ਪਰਿਵਾਰ ਤੇ ਅੱਤਿਆਚਾਰ। ਉਦੋਂ ਕਹਿੰਦੇ ਸੀ ਵੀ ਆਪਾਂ ਆਮ ਪਾਰਟੀ, ਆਮ ਬੰਦਿਆਂ ਦੀ ਆਪਾਂ ਹਮਾਇਤ ਕਰਦੇ। ਕੀ ਕਰਨੇ ਹਮਾਇਤ? ਗਰੀਬਾਂ ਨੂੰ ਇੱਕ ਇਨਸਾਫ ਦਿਵਾਉਣ ਵਾਸਤੇ ਨੂੰ ਕੁੱਟਮਾਰ ਕਰਾ ਰਹੇ ਇਹਨਾਂ ਦੇ ਐਮ ਐਲ ਏ ਸਰਵਣ ਸਿੰਘ ਧੁੰਨ।
ਉਹਨਾਂ ਤੋਂ ਧਮਕੀ।
ਤੇ ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਥੋੜ੍ਹੇ ਦਿਨਾਂ ਤੱਕ ਇੱਕ ਐਸੀ ਕਮਿਸ਼ਨ ਦਾ ਇੱਕ ਦੌਰਾ ਰਖਾ ਰਹੇ ਆਪਾਂ ਤੇ ਜੋ ਵੀ ਇੱਥੇ ਸ਼ੈਤਾਨੀ ਕੋਲ ਬਣਦੀ ਕਾਰਵਾਈ ਕੀਤੀ ਗਈ। ਅਗਰ ਆਪਾਂ ਹੁਣ ਵੀ ਇੱਕ ਇੰਚਾਰਜ ਸਾਹਿਬ ਨਾਲ ਗੱਲ ਕੀਤੀ ਤੇ ਉਹ ਇੰਚਾਰਜ ਸਾਹਿਬ ਕਹਿ ਰਹੇ ਆ ਵੀ ਆਪਾਂ ਜੇ ਐਮ ਐਲ ਆਰ ਦਓਗੇ ਤੇ ਆਪਾਂ ਆਣ ਕੇ ਤੇ ਇਹਨਾਂ ਦੇ ਬਿਆਨ ਕਰਦੇ ਆ। ਵੇਖੋ, ਹਾਲੇ ਬਿਆਨ ਲੈਣ ਆਇਆ ਹਸਪੀਟਲ 'ਚ, ਜਿਹਨਾਂ ਫਰਜ਼ ਬਣਦਾ ਸੀ ਇਹਨਾਂ ਦੇ ਬਿਆਨ ਲੈਣ ਦਾ, ਉਹ ਵੀ ਨਹੀਂ ਆਇਆ। ਉਹ ਵੀ ਸਗੋਂ ਹੋਰ ਹੀ ਉਲਝੀ ਤੇ ਗੱਲਾਂ ਲਾਈ ਜਾਂਦੇ, ਉਲਝੀ ਲਾਈ ਜਾਣ ਡਿਆ ਜੀ ਉਹ ਫਲਾਂ, ਤੁਸੀਂ ਸੱਚ ਨਹੀਂ ਵੇਖਿਆ ਵੀ ਸੱਚਾਈ। ਮੈਂ ਕਿਹਾ ਤੁਸੀਂ ਉੱਥੇ ਹੈਗੇ? ਕਹਿੰਦੇ ਅਸੀਂ ਵੀ ਨਹੀਂ ਉੱਥੇ ਹੈਗੇ, ਨਾ ਤੁਸੀਂ ਉੱਥੇ ਹੈਗੇ, ਨਾ ਅਸੀਂ ਉੱਥੇ ਹੈਗੇ। ਤੇ ਜਿਹੜੇ ਉੱਥੇ ਦੋਨੇ ਪਿਓ ਪੁੱਤ ਹੈਗੇ ਤੇ ਵੀਹ ਪੱਚੀ ਬੰਦੇ ਸੀ ਉੱਥੇ। ਤੇ ਜਿਹੜਾ ਇਹਨਾਂ ਜ਼ਿਮੀਂਦਾਰਾਂ ਨੇ ਅੱਜ ਸ਼ਾਨ ਦੇ ਖਿਲਾਫ ਬੋਲਿਆ ਵਾ, ਇਹਨਾਂ ਦਾ ਆਪਾਂ ਇਨਸਾਫ ਲੈਣਾ ਵਾ ਤੇ ਲੈ ਕੇ ਛੱਡਾਂਗੇ। ਸਾਨੂੰ ਭਾਵੇਂ ਉੱਚੇ ਪੱਧਰ ਤੇ ਹੀ ਧਰਨਾ ਲਾਉਣੇ ਹੋ ਸਕੇ ਤੇ ਸਾਨੂੰ ਬਿਆਸ ਪੁਲ ਬੰਦ ਕਰਨ ਦੀ ਨੌਬਤ ਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੇਰੀ ਬੇਟੀ ਵਿਆਹੀ ਸੀ ਜੀ ਪਿੰਡ ਲੱਧੂ, ਪਿੰਡ ਸਰਾਂ ਆ ਆਪਣਾ। ਉਹ ਸਾਨੂੰ ਜੀ ਪਿੰਡ ਪ੍ਰਾਹੁਣੇ ਨੇ ਬਹੁਤ ਜ਼ਿਆਦਾ ਖਰਾਬ ਕਰਦਾ ਸੀ। ਉਹਨਾਂ ਨੇ ਮੇਰੀ ਧੀ ਨੂੰ ਕੁੱਟ ਮਾਰ ਕੇ ਕੱਢਿਆ ਸੀ। ਮੈਂ ਜਦੋਂ ਗਿਆ, ਇਹਨੇ ਮੈਨੂੰ ਸੱਦਿਆ ਪ੍ਰਾਹੁਣੇ ਨੇ ਸਾਨੂੰ ਫੋਨ ਕਰਕੇ ਵੀ ਆ ਜਾਓ, ਗੱਲਬਾਤ ਕਰ ਲੈਂਦੇ ਹਾਂ। ਜਦੋਂ ਅਸੀਂ ਗਏ ਆ, ਜਾ ਕੇ ਜਾਂਦਿਆਂ ਨੂੰ ਹੋਰ ਦੇ ਨੇ ਜ਼ਿਮੀਂਦਾਰ ਮੁੰਡੇ ਬੈਠੇ ਆ ਜੀ, ਉਹਨਾਂ ਨੇ ਜਾ ਕੇ ਸਾਨੂੰ ਪੁੱਛਿਆ ਗਿੱਛਿਆ ਅਸੀਂ ਵੀ ਕੀ ਗੱਲਬਾਤ ਆ। ਪ੍ਰਾਹੁਣੇ ਨੇ ਬਾਹਮਣ ਸਾਡੇ ਨਾਲ ਆ ਇੱਕ ਖੱਤਰੀ, ਉਹਨੇ ਵੀ
ਮਨਦੀਪ ਸਿੰਘ।
ਕੀ ਨਾ ਮਨਦੀਪ ਸਿੰਘ, ਉਹਨੇ ਜਾ ਕੇ ਸਾਨੂੰ ਉਹਨੇ ਪੁੱਛਿਆ ਆ ਵੀ ਪ੍ਰਾਹੁਣਿਆ ਤੇਰੀ ਕੀ ਗੱਲਬਾਤ ਆ।
ਮਨਦੀਪ ਸਿੰਘ।
ਪ੍ਰਾਹੁਣੇ ਨੇ ਅੱਗੋਂ ਆਖਿਆ ਵੀ ਇਹ ਇੱਥੇ ਬੰਦੇ ਲਈ ਫਿਰਦੀ, ਇਹ ਜ਼ਿਮੀਂਦਾਰਾਂ ਦੇ ਵੀ ਇਹ ਇਹ ਇੱਥੇ ਨੇ ਪਿੰਡ ਦੇ ਵਿੱਚ ਗੰਦ ਪਾਇਆ ਆ, ਇਹਨੂੰ ਅਸੀਂ ਰੱਖਣਾ ਹੀਗਾ ਕੁੱਤੀ ਚੂੜੀ ਨੂੰ, ਇਹਨੇ ਪਿੰਡ ਦੇ ਵਿੱਚ ਗੰਦ ਪਾਇਆ। ਮੁੜ ਕੇ ਜੀ ਬਸ ਇੰਨੀ ਗੱਲ ਕਰਕੇ ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਪ੍ਰੂਫ ਹੈ ਜਿਹੜਾ ਇਹਨੇ ਗੰਦ ਪਾਇਆ। ਇਹਨੇ ਜੀ ਸਾਨੂੰ ਮੁੜ ਕੇ ਉਹ ਆਂਦਾ ਸਾਡੇ ਤੋਂ ਪ੍ਰੂਫ ਮੰਗਦੇ ਜੇ। ਇਹ ਜੀ ਉਸ ਕੇ ਮੇਰੇ ਬੇਟੇ ਦੇ ਗਲ ਪੈ ਗਿਆ, ਉਹ ਹੈਪੀ ਸਿੰਘ ਨੇ।
ਕਿਹਦੇ ਕਿੰਨੇ ਕਿਹਾ ਜੀ ਪ੍ਰੂਫ ਮੰਗ?
ਉਹ ਜੀ ਮੇਰੇ ਮੁੜ ਕੇ ਬੇਟੇ ਦੇ ਗਲ ਪੈ ਗਿਆ। ਜਦੋਂ ਮੈਂ ਮੁੜ ਕੇ ਉਹਦੇ ਗਾੜੀ ਹੱਥ ਵੀ ਜੋੜੇ ਵੀ ਗੱਲ ਸਾਡੀ ਗੱਲ ਨਹੀਂ ਜੇ ਤੁਹਾਡੇ ਨਾਲ ਕੋਈ ਵੀ, ਸਾਡੀ ਗੱਲ ਆ ਪ੍ਰਾਹੁਣੇ ਨਾਲ। ਤੇ ਪ੍ਰਾਹੁਣੇ ਨੇ ਪ੍ਰਾਹੁਣਾ ਦੇ ਜੇ ਬੋਲੇ ਨਹੀਂ ਤੇ ਹੈਪੀ ਸਿੰਘ ਆ ਜਿਹੜਾ, ਇਹਨਾਂ ਨੇ ਮੁੜ ਕੇ ਮੁੰਡੇ ਸੱਦ ਕੇ ਸਾਡੀ ਕੁੱਟਮਾਰ ਕਰਨੀ ਚਾਲੂ ਕਰਤੀ ਜੀ। ਮੁੰਡੇ ਮੇਰੇ ਨੂੰ ਹੈਪੀ ਸਿੰਘ ਜ਼ਿਮੀਂਦਾਰ ਹੈ ਜੀ।
ਹੈਪੀ ਸਿੰਘ ਕੌਣ ਹੈ ਜੀ?
ਮੁੰਡੇ ਮੇਰੇ ਨੂੰ ਉਹਨਾਂ ਨੇ ਅੰਦਰ ਦੇ ਲਿਆ, ਮੈਨੂੰ ਉਹਨਾਂ ਬਾਹਰ ਕੁੱਟਣਾ ਚਾਲੂ ਕਰਤਾ ਜੀ। ਮੈਂ ਮੁੜ ਕੇ ਹੱਥ ਵੀ ਜੋੜਦਾ ਰਿਹਾ, ਪਰ ਮੁੜ ਕੇ ਮੁੰਡਾ ਮੇਰਾ ਨਿਕਲ ਕੇ ਕਿਸੇ ਤਰ੍ਹਾਂ ਵੀ ਬਚਾਉਣ ਦੀ ਜਾਨ ਬਚਾਉਣ ਦਾ ਮਾਰਾ ਭੱਜਾ ਏ। ਮੈਂ ਮੁੜ ਕੇ ਮੈਨੂੰ ਉਹਨਾਂ ਨੇ ਘਰ ਕੁੱਟਿਆ ਮਾਰਿਆ। ਮੁੰਡੇ ਨੂੰ ਜਦੋਂ ਭੱਜ ਗਿਆ ਬਾਹਰ, ਮੁੰਡੇ ਦੇ ਉੱਤੇ ਦੀ ਉਹਨਾਂ ਨੇ ਫਾਇਰ ਕੀਤਾ ਜੇ, ਮੁੰਡਾ ਪਤਾ ਨਹੀਂ ਜੇ ਕਿਸ ਤਰ੍ਹਾਂ ਬਚ ਨਹੀਂ। ਮੁੜ ਕੇ ਉਹਨਾਂ ਨੇ ਲੱਤਾਂ ਬਾਹਾਂ ਤੋੜ ਕੇ ਇੰਨੀ ਆਖੀ ਵੀ ਨਾ ਤੇਰੀ ਅਸੀਂ ਕੁੜੀ ਰੱਖਣੀ ਤੇ ਨਾ ਤੇਰੇ ਮੁੰਡੇ ਨੇ ਵੀ ਲੱਤਾਂ ਬਾਹਾਂ ਤੋੜਤੀਆਂ, ਜਾ ਲੈ ਜਾ ਲੱਦ ਕੇ ਆਪਣਾ ਮੁੰਡਾ। ਮੈਂ ਜੀ ਉਹਨਾਂ ਦੇ ਅਗਾੜੀ ਹੱਥ ਜੋੜ ਕੇ ਜਾਨ ਛਡਾ ਕੇ ਆਪਣੇ ਘਰ ਨੂੰ ਆ ਗਿਆ ਜੀ। ਮੁੜ ਨਹੀਂ ਪਤਾ ਵੀ ਮੇਰੇ ਮੁੰਡੇ ਨੂੰ ਉਹਨਾਂ ਕਿੱਥੇ ਕੋ ਜੋ ਕੀਤਾ ਕਰਾਇਆ। ਮੈਨੂੰ ਇੰਨਾ ਉਹਨਾਂ ਆਖਿਆ ਵੀ ਆਪਦਾ ਮੁੰਡਾ ਲੈ ਜਾ ਲੱਦ ਕੇ, ਤੇਰਾ ਮੁੰਡਾ ਜੋ ਹੋਣਾ ਹੋ ਗਿਆ ਜੀ। ਮੈਂ ਜੀ
ਜਿਹੜੀ ਤੁਸੀਂ ਦਰਖਾਸਤ ਦਿੱਤੀ ਚੌਂਕੀ, ਕੀ ਤੁਹਾਡੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕੀ ਕਾਰਵਾਈ ਕੀਤੀ?
ਮੈਂ ਜੀ ਦਰਖਾਸਤ ਪਹਿਲੇ ਇੱਕ ਮੈਂ ਦਰਖਾਸਤ ਜਿੱਦਣ ਮੇਰੀ ਬੇਟੀ ਨੂੰ ਪਹਿਲਾਂ ਕੁੱਟਿਆ ਮਾਰਿਆ, ਉਦੋਂ ਮੈਂ ਦਰਖਾਸਤ ਦਿੱਤੀ ਹੈ ਜਿਹੜੀ ਘਰਿਆਲੇ ਚੌਂਕੀ ਦੇ ਵਿੱਚ, ਉਹਨਾਂ ਕੋਈ ਮੇਰੀ ਸੁਣਵਾਈ ਨਹੀਂ ਕੀਤੀ, ਕੋਈ ਗੱਲਬਾਤ ਨਹੀਂ ਕੀਤੀ। ਜਿਹੜੀ ਮੈਂ ਦੂਜੀ ਦਰਖਾਸਤ ਦੇਣ ਗਿਆ, ਉਦੋਂ ਮੈਨੂੰ ਮੁਲਾਜ਼ਮਾਂ ਨੇ ਆਖਿਆ ਅਜੇ ਨਹੀਂ ਇੱਥੇ ਦਰਖਾਸਤ ਲਿਖੀ ਜਾਣੀ, ਆਓ ਅਜੇ। ਮੈਂ ਜੀ ਮੁੜ ਕੇ ਫਿਰ ਹੱਥ ਜੋੜ ਕੇ ਲੰਘਣ ਲੱਗਾ ਬਾਹਰ, ਫੇਰ ਮੁੜ ਕੇ ਇਹਨਾਂ ਨੇ ਮੇਰੀ ਮਾੜੀ ਮੋਟੀ ਜੀ ਦਰਖਾਸਤ ਲਿਖੀ ਆ। ਕੋਈ ਉਹ ਦਰਖਾਸਤ ਦਾ ਮੇਰੀ ਦਾ ਕੋਈ ਉਹਨਾਂ ਨੇ ਕੋਈ ਸੁਣਵਾਈ ਨਹੀਂ ਮੇਰੀ ਕੀਤੀ। ਹੁਣ ਬੇਟਾ ਇਸ ਵੇਲੇ ਮੇਰਾ ਹਸਪਤਾਲ ਪਿਆ ਜੇ, ਆਣ ਕੇ ਤੇ ਮੌਕਾ ਵੇਖ ਸਕਦਾ ਕੋਈ।
ਧੋਣ ਦੇ।
ਤੇ
ਹੈਲੋ।
ਹਾਂਜੀ ਹਾਂਜੀ ਸਰ।
ਹੈਲੋ, ਹਾਂਜੀ।
ਹਾਂਜੀ ਸਰ, ਸੋਨੂੰ ਬੋਲਦਾ ਜੀ ਪੱਤਰਕਾਰ।
ਹਾਂਜੀ, ਕਿੱਥੋਂ ਬੋਲਦੇ, ਕਿੱਥੋਂ ਜੀ ਸੋਨੂੰ ਜੀ ਤੁਸੀਂ?
ਅੰਮ੍ਰਿਤਸਰ ਤੋਂ ਸਰ।
ਕਿਹਦੇ ਅੰਮ੍ਰਿ- ਅੰਮ੍ਰਿਤਸਰ ਤੋਂ ਕਿਹੜੇ ਚੈਨਲ ਜੀ?
News update Amritsar.
ਅੱਛਾ ਜੀ, ਦੱਸੋ ਜੀ।
ਸਰ, ਬੇਨਤੀ ਸੀ ਕਿ ਅ, ਮੁਖਤਿਆਰ ਸਿੰਘ ਸਨ of Jagir Singh, ਪਿੰਡ ਉਹਨਾਂ ਦਾ ਸਰਾਏ ਮਾਨਤ ਖਾਂ ਜੀ।
ਹਾਂਜੀ, ਇਹ ਭਾਜੀ ਇੱਥੇ ਆ ਕੇ ਵਾਅਦਾ ਕਰਕੇ ਗਏ ਜੀ।
ਕੁੜੀ। ਹਾਂਜੀ।
ਪਿੰਡ ਭਾਈ ਲੱਧੂ।
ਅੱਛਾ, ਪਿੰਡ ਉਹਨਾਂ ਦੇ।
ਉਹਨਾਂ ਦੇ ਪਿੰਡ ਆਏ ਆ ਜੀ ਇਹ ਇੱਥੇ ਭਾਈ ਲੱਧੂ।
ਅੱਛਾ ਜੀ।
ਦੋਵੇਂ ਐਸਸੀ ਪਰਿਵਾਰ ਆ ਜੀ, ਕੋਈ ਜਾਤੀ ਸੂਚਕ ਸ਼ਬਦ ਨਹੀਂ ਕਿਸੇ ਨੇ ਬੋਲਿਆ।
ਹਾਂਜੀ।
ਕਿਉਂਕਿ ਅਹ, ਦੋਵੇਂ ਦੇ ਐਸਸੀ ਪਰਿਵਾਰ ਆ, ਰਿਸ਼ਤੇਦਾਰ ਆਪਣੇ ਆਪਸ ਵਿੱਚ ਹੈਗੇ ਆ।
ਤੇ ਉਹ ਨਹੀਂ, ਉਹਨਾਂ ਦਾ ਕਹਿਣਾ ਕਿ ਉਹ ਜਿਹੜਾ ਕੋਈ ਨਾਲ ਉਹਨਾਂ ਦੇ ਅ, ਹੈਗਾ ਵੀਰ।
ਨਹੀਂ ਭਾਜੀ, ਉੱਥੇ ਕੁਛ ਨਹੀਂ ਜੀ, ਦੋਵੇਂ ਹੀ ਮੈਨੂੰ ਹੁਣ ਪਤਾ ਲੱਗਿਆ ਵਾ, ਇਹ ਦੋਵੇਂ ਦਾਖਲ ਹਸਪਤਾਲ ਦੇ ਵਿੱਚ ਆ। ਅਜੇ ਤੱਕ ਮੇਰੇ ਤੋਂ ਕਿਸੇ ਹਸਪਤਾਲ ਦਾ ਕੋਈ ਰਿਕਾਰਡ ਨਹੀਂ ਆਇਆ ਔਨ ਰਿਕਾਰਡ।
ਤੇ ਜੇ ਅੱਛਾ, ਚਲੋ ਜਿਹੜੀਆਂ ਇਹਨਾਂ ਦੇ ਸੱਟਾਂ ਲੱਗੀਆਂ ਉਹ ਤੇ ਕਾਰਵਾਈ ਹੋਏਗੀ ਨਾ।
ਉਹ ਤਾਂ ਹੋਊਗੀ ਜੀ, ਰਿਕਾਰਡ ਲੈ ਕੇ ਹੁਣ ਸਵੇਰੇ ਮੈਨੂੰ ਕਰਾਉਣ ਦੇ ਆਪਣੇ ਕਿਹੜੇ ਪ੍ਰਧਾਨ ਕੋਈ ਪਾਲਮੀ ਸੰਸਥਾ ਦਾ ਕੋਈ ਪ੍ਰਧਾਨ ਇਹਨਾਂ ਦਾ ਕੋਈ।
ਜੀ ਜੀ ਜੀ।
ਉਹ ਕਹਿਣ ਦੇ ਸੀ, ਮੈਂ ਕਿਹਾ ਵੀ ਮੈਨੂੰ ਭੇਜੋ ਕੋਈ ਡਾਕਟਰੀ ਰਿਪੋਰਟ ਭੇਜੋ, ਕੋਈ ਐਮਐਲਆਰ ਭੇਜੋ, ਮੈਂ ਫੇਰ ਹੀ ਕੋਈ ਕਾਰਵਾਈ ਕਰਾਂ ਵੀ ਕੀ ਸੱਟ ਲੱਗੀ ਹੈ।
ਠੀਕ ਠੀਕ ਹੈ ਸਰ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਕੋਈ ਵੀ ਰਿਕਾਰਡ ਨਹੀਂ ਆਇਆ ਜੀ। ਉਹ ਰਿਕਾਰਡ ਦੋਵਾਂ ਪਾਸਾਂ ਨੇ ਦੋਵੇਂ ਦਾਖਲ, ਮੈਨੂੰ ਇਹ ਪਤਾ ਲੱਗਾ ਦੋਵੇਂ ਤਰ੍ਹਾਂ ਹੀ ਦਾਖਲ ਆ, ਦੋਵਾਂ ਦੇ ਸੱਟਾਂ ਲੱਗੀਆਂ।
ਹਾਂਜੀ।
ਉਹ ਕੋਈ ਗੱਲ ਨਹੀਂ, ਜੋ ਕਾਨੂੰਨੀ ਕਾਰਵਾਈ ਬਣਦੀ, ਜੋ ਵੀ ਰਿਪੋਰਟ ਆਉਣਗੀਆਂ ਇਹਨਾਂ ਦੀਆਂ, ਕਿਉਂਕਿ ਮੁਤਾਬਕ ਤਾਂ ਉਹਦੇ ਆਪਾਂ ਫੇਰ ਹੀ ਲ- ਲਿਖਾਂਗੇ ਨਾ ਜੀ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਹਾਂਜੀ।
ਹੁਣ ਡਾਕਟਰ ਰਿਪੋਰਟ ਦੇ ਹਿਸਾਬ ਨਾਲ ਤੇ ਕੀ ਆਉਂਦੀ ਰਿਪੋਰਟ।
ਠੀਕ ਹੈ ਸਰ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਐਮਐਲਆਰ ਭੇਜੋ ਤੁਸੀਂ ਇਹਨਾਂ ਦੀ, ਜੋ ਬਣਦੀ ਕਾਰਵਾਈ ਅਸੀਂ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ ਸਰ।
ਹਾਂਜੀ, ਠੀਕ ਠੀਕ, ਓਕੇ।